Guru Nanak Dev University Amritsar ਵਿੱਚ ਆਯੋਜਿਤ ਇੱਕ ਮਹੱਤਵਪੂਰਨ ਸਮਾਗਮ ਵਿੱਚ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਕਰਮਜੀਤ ਸਿੰਘ ਨੇ ਯੂਨੀਵਰਸਿਟੀ ਦਾ ਚਿੱਤਰਕਾਰੀ Calendar ਅਤੇ ਦਸਤਾਵੇਜ਼ੀ ਰਿਲੀਜ਼ ਕੀਤਾ। ਸਮਾਗਮ ਦੌਰਾਨ ਉਹਨਾਂ ਪ੍ਰੋਫੈਸਰ ਹਰਪ੍ਰੀਤ ਸਿੰਘ ਸੰਧੂ ਦੀ ਸ਼ਲਾਘਾ ਕੀਤੀ ਅਤੇ ਡੂੰਘੀ ਇਤਿਹਾਸਕ ਮਹੱਤਤਾ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਉਹਨਾਂ ਦਾ ਧੰਨਵਾਦ ਕੀਤਾ।
ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਆਪਣੇ ਦਿਲੋਂ ਪੈਸ਼ਨ ਦੇ ਨਾਲ ਜਿਹੜਾ ਕੰਮ ਕੀਤਾ ਹੈ, ਇੱਕ ਜਿਹੜੀ ਹੈਰੀਟੇਜ ਮੋਨੂਮੈਂਟਸ ਆਫ ਪੰਜਾਬ ਦੇ ਉੱਪਰ ਜਿਹੜੇ ਉਹਨਾਂ ਨੇ ਇੱਕ Calendar ਵੀ ਬਣਾਇਆ ਹੈ, ਉਹਨੂੰ ਬੜੀ ਖੁਸ਼ੀ ਮੈਨੂੰ ਮਿਲਦੀ ਹੈ ਕਿ ਪੰਜਾਬ ਇਹ ਇਕੱਲੀਆਂ ਇੱਕ ਤਰ੍ਹਾਂ ਦਾ ਫੋਟੋਆਂ ਨਹੀਂ ਖਿੱਚੀਆਂ ਹੋਈਆਂ, ਇਹ ਉਹਨਾਂ ਨੇ ਪੰਜਾਬ ਦੀ ਹਿਸਟਰੀ, ਪੰਜਾਬ ਦਾ ਕਲਚਰ ਤੇ ਪੰਜਾਬ ਦੀ ਹੈਰੀਟੇਜ, ਉਹਨੂੰ ਬਹੁਤ ਖੂਬੀ ਨਾਲ ਉਹਨਾਂ ਨੇ ਰੂਪਮਾਨ ਕੀਤਾ ਵਾ। ਔਰ ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡੀ ਸੇਵਾ ਹੈ ਕਿ ਪੰਜਾਬ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਵਾ, ਜੇ ਉਹ ਚੀਜ਼ਾਂ ਇਹਨਾਂ ਮੋਨੂਮੈਂਟਸ ਤੋਂ ਪਤਾ ਲੱਗਦੀਆਂ ਵਾ ਕਿ ਕਿੰਨੀ ਸ਼ਿੱਦਤ ਨਾਲ ਪੰਜਾਬੀਆਂ ਨੇ ਕੰਮ ਕੀਤਾ, ਕਿਹੜੀ ਕਿਹੜੀ ਉਹਨਾਂ ਨੇ, ਜਿਸ ਤਰ੍ਹਾਂ ਇਹਨਾਂ ਨੇ ਫੋਟੋਆਂ ਲਾਈਆਂ ਖਾਲਸਾ ਕਾਲਜ ਦੀਆਂ, ਕੁਝ ਇਹੋ ਜਿਹੀ ਜਗ੍ਹਾ ਦੇ ਉੱਤੇ ਜਿਹੜੇ ਆਮ ਲੋਕੀ ਉਸ ਨੂੰ ਵੇਖਦੇ ਨਹੀਂ ਹੈ। ਮੈਂ ਸਮਝਦਾ ਹਾਂ ਕਿ ਇੱਕ ਤਰ੍ਹਾਂ ਦੀ ਬੜੀ ਵੱਡੀ ਕੰਟਰੀਬਿਊਸ਼ਨ ਹੈ ਕਿ ਜਿਵੇਂ ਕਿ ਪੰਜਾਬ ਸਰਕਾਰ ਦਾ ਮਿਸ਼ਨ ਹੈ ਕਿ ਪੰਜਾਬੀ ਨੂੰ ਇਹ ਵਧਾਵਾ ਦੇਣ ਵਾਸਤੇ, ਪੰਜਾਬੀ ਨੂੰ ਉੱਪਰ ਲਿਆਉਣ ਵਾਸਤੇ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਮੈਂ ਸਮਝਦਾ ਕਿ ਬੱਚਿਆਂ ਵਾਸਤੇ ਬਹੁਤ ਵਧੀਆ ਵਾ। ਔਰ ਅਸੀਂ Guru Nanak Dev University ਵੱਲੋਂ ਇਹ ਯਕੀਨ ਦਿਵਾਉਂਦੇ ਹਾਂ ਕਿ ਇਹਨਾਂ ਦਾ ਜਿਹੜਾ ਉਪਰਾਲਾ ਹੈ, ਉਹ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਹਰੇਕ ਘਰ ਤੱਕ ਪਹੁੰਚਿਆ ਜਾਵੇ, ਇਹਨਾਂ ਦੀ ਕੰਟਰੀਬਿਊਸ਼ਨ ਦੇ ਬਾਰੇ ਪਤਾ ਲੱਗੇ ਕਿ ਕੀ ਆਪਾਂ ਕਰ ਰਹੇ ਹਾਂ, ਪੰਜਾਬ ਬਾਰੇ ਹੋਰ ਵੀ ਗੱਲਾਂ ਸਾਹਮਣੇ ਆਉਣ। ਤੇ ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਦੁਬਾਰਾ ਤੁਹਾਨੂੰ ਬਹੁਤ
ਪ੍ਰਵਾਨ ਕਰਨੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਭਾਰਤ ਦੇਸ਼ ਦੀ ਇੱਕ ਉਹ ਯੂਨੀਵਰਸਿਟੀ, ਇੱਕੋ ਇੱਕ ਯੂਨੀਵਰਸਿਟੀ ਜੋ ਪਹਿਲੇ ਸਿੱਖ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ Guru Nanak Dev University Amritsar ਤੋਂ ਸਾਰੇ ਹੀ ਪੰਜਾਬ ਦੇ ਸਤਿਕਾਰਯੋਗ ਔਰ ਭਾਰਤ ਦੇ ਵਸਨੀਕਾਂ ਨੂੰ ਬਹੁਤ-ਬਹੁਤ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਗੁਰੂ ਰਾਮਦਾਸ ਜੀ ਦੀ ਇਸ ਪਵਿੱਤਰ ਧਰਤੀ ਤੋਂ, ਅੰਮ੍ਰਿਤਸਰ ਤੋਂ, Guru Nanak Dev University ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਤੇ ਸਾਰੀ ਸੀਨੀਅਰ ਫੈਕਲਟੀ ਇੱਕ ਪੰਜਾਬ ਦੀ ਵਿਰਾਸਤ ਦੇ ਇਤਿਹਾਸਿਕ ਨਿਸ਼ਾਨ ਚਿੰਨ੍ਹਾਂ ਤੇ ਇੱਕ ਡਾਕੂਮੈਂਟਰੀ ਫਿਲਮ ਤੇ ਇੱਕ ਪਿਕਟੋਰੀਅਲ ਵਿਜ਼ੂਅਲਸ Calendar 2025, ਉਸ ਦਾ ਜਿਹੜੀ ਘੁੰਡ ਚੁਕਾਈ ਹੈ, ਉਸ ਦੀ ਜਿਹੜੀ ਰਿਲੀਜ਼ ਹੈ, ਉਹ Honourable Vice Chancellor Guru Nanak Dev University doctor ਕਰਮਜੀਤ ਸਿੰਘ ਜੀ ਨੇ ਅੱਜ ਸਾਰੀ ਸੀਨੀਅਰ ਫੈਕਲਟੀ ਦੇ ਨਾਲ ਔਰ ਮੌਜ਼ਜ਼ ਹੋਰ ਸ਼ਹਿਰ ਦੇ ਪਤਵੰਤੇ ਜਿਹੜੇ ਆਏ ਸਨ, ਉਹਨਾਂ ਦੀ ਹਾਜ਼ਰੀ ਦੇ ਵਿੱਚ Guru Nanak Dev University Vice Chancellor committee hall ਚੋਂ ਕੀਤੀ ਹੈ। ਮੈਂ ਇਹ ਜਿਹੜਾ ਪਿਕਟੋਰੀਅਲ ਵਰਕ ਕੀਤਾ ਆ, ਇਹ ਪੰਜਾਬ ਦੀ ਯੰਗਰ ਜਨਰੇਸ਼ਨ ਨੂੰ ਪ੍ਰਮੋਟ ਕਰਨ ਲਈ, ਉਹਨਾਂ 'ਚ ਉਤਸ਼ਾਹ ਵੀ ਉਹ ਇਸ ਡਾਕੂਮੈਂਟਰੀ ਫਿਲਮ ਅਤੇ Calendar ਜਿਹੜਾ ਹਰ ਮਹੀਨੇ ਹਰ ਰੋਜ਼ ਤੁਸੀਂ ਦੀਵਾਰ ਤੇ ਦੇਖੋਗੇ, ਉਹਦੇ ਵਿੱਚ ਜਿਹੜੀਆਂ ਵਿਰਾਸਤੀ ਇਮਾਰਤਾਂ ਨੇ, ਉਹਨਾਂ ਨੂੰ ਸਾਡੇ ਜਿਹੜੇ ਨੌਜਵਾਨ ਪੰਜਾਬ ਸੂਬੇ ਦੇ ਵਸਨੀਕ ਨੇ, ਸਟੂਡੈਂਟਸ ਨੇ, ਕਾਲਜ ਦੇ, ਯੂਨੀਵਰਸਿਟੀਜ਼ ਦੇ, ਸਕੂਲਸ ਦੇ, ਉਹ ਮੋਟੀਵੇਟ ਹੋ ਕੇ ਅਗਰ ਅਸੀਂ ਅੱਜ ਆਪਣੀ ਵਿਰਾਸਤ ਨੂੰ, ਕਿਉਂਕਿ ਪੰਜਾਬ ਤੇ ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ, ਸਾਡੀ ਜਿਹੜੇ ਵਿਰਾਸਤੀ ਚਿੰਨ੍ਹ ਨੇ, ਜੋ ਅਸੀਂ ਡਾਕੂਮੈਂਟਰੀ ਔਰ ਵਿਜ਼ੂਅਲਸ ਦਾ ਇਹਦਾ ਟਾਈਟਲ ਦਿੱਤਾ ਹੈਗਾ, ਉਸ ਨੂੰ ਅੱਗੇ ਵਧਾਉਣ ਲਈ ਇਹ ਇੱਕ ਉਪਰਾਲਾ ਕੀਤਾ ਗਿਆ ਹੈ। ਮੈਂ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ Honourable Governor Punjab His Excellency Shri Gulab Chand Kataria ਜੀ ਦਾ, ਕਿਉਂਕਿ 9th of ਜਨਵਰੀ ਨੂੰ ਉਹਨਾਂ ਨੇ ਇਹ ਪਿਕਟੋਰੀਅਲ Calendar ਰਾਜ ਭਵਨ ਤੋਂ ਰਿਲੀਜ਼ ਵੀ ਕੀਤਾ ਸੀਗਾ। ਔਰ ਮੈਂ ਬੜਾ ਰਿਣੀ ਹਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਮਾਂ ਬੋਲੀ ਪੰਜਾਬੀ ਸੱਭਿਆਚਾਰ ਵਿਰਾਸਤ ਨੂੰ ਅੱਗੇ ਵਧਾਉਣ ਲਈ ਇੱਕ ਬੜਾ ਸ਼ਲਾਘਾਯੋਗ ਕਦਮ ਚੱਕਿਆ ਹੋਇਆ ਹੈ, ਜਿਹੜਾ ਅਸੀਂ ਅੱਜ Guru Nanak Dev University ਤੋਂ ਇਸ ਕਾਰਜ ਰਾਹੀਂ ਅੱਗੇ ਵਧਾ ਰਹੇ ਹਾਂ। ਮੈਂ ਬੇਨਤੀ ਕਰਾਂਗਾ ਆਖਿਰ ਤੇ ਸਾਰੇ ਹੀ ਵਸਨੀਕਾਂ ਨੂੰ ਵੀ ਆਪਣਾ ਪੰਜਾਬ ਬਹੁਤ ਸੋਹਣਾ ਆ। ਆਪਣੇ ਪੰਜਾਬ ਦੇ ਵਿੱਚ ਸੈਂਚੁਰੀਜ਼ ਓਲਡ, 100-100, 4-400, 3-300, 6-600 ਸਾਲ ਪੁਰਾਣੀਆਂ ਜਿਹੜੀਆਂ ਇੱਕ ਇਮਾਰਤਾਂ, ਜਿਹੜੀਆਂ ਹਿਸਟਰੀ ਨਾਲ, ਜਿਹੜੀਆਂ ਸਾਡੀ ਲੈਗੇਸੀ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਜ਼ਰੂਰ ਦੇਖੋ ਤੇ ਆਪਣੇ ਬੱਚਿਆਂ ਨੂੰ ਵੀ ਦਿਖਾਓ। ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।